ਡਾਕਟਰ ਨੂੰ ਇੱਕ ਆਪਾਂ ਰੱਬ ਦਾ ਦਰਜਾ ਦਿੰਦੇ ਹਾਂ ਤੇ ਤੁਸੀਂ ਉਸ ਰੱਬ ਨੂੰ ਵੀ ਮਾਰ ਦਿੱਤਾ। ਮੈਨੂੰ ਕਦੇ-ਕਦੇ ਲੱਗਦਾ ਹੁੰਦਾ ਕਿ ਤੁਸੀਂ ਇਸ ਚੀਜ਼ ਦੀਆਂ ਖੁਦ ਜ਼ਿੰਮੇਵਾਰ ਆ। ਮੇਰਾ ਦੇਸ਼ ਮਹਾਨ, ਜਿਸ ਦੇਸ਼ ਨੂੰ ਅਸੀਂ ਗੁਰੂਆਂ ਪੀਰਾਂ ਦੀ ਧਰਤੀ ਕਹਿੰਦੇ ਹਾਂ, ਜਿਹੜੇ ਦੇਸ਼ ਨੂੰ ਅਸੀਂ ਯੋਧਿਆਂ ਸੂਰਵੀਰਾਂ ਦੀ ਧਰਤੀ ਕਹਿੰਦੇ ਹਾਂ, ਮੈਨੂੰ ਲੱਗਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਉਸ ਦੇਸ਼ ਨੂੰ, ਸਾਡੇ ਦੇਸ਼ ਨੂੰ ਲੋਕ ਬਲਾਤਕਾਰੀਆਂ ਦੀ ਧਰਤੀ ਕਿਹਾ ਕਰਨਗੇ, ਰੇਪ ਕਰਨ ਵਾਲਿਆਂ ਦੀ ਧਰਤੀ ਕਿਹਾ ਕਰਨਗੇ। ਕਿਉਂਕਿ ਹੁਣੇ-ਹੁਣੇ ਜੋ ਕਲਕੱਤੇ ਦੇ ਵਿੱਚ ਹੋਇਆ, ਇੱਕ ਕੁੜੀ ਦੇ ਨਾਲ ਰੇਪ ਕੀਤਾ ਗਿਆ, ਜੋ ਦਰਿੰਦਗੀ ਦਿਖਾਲੀ ਗਈ ਉੱਥੇ, ਸਭ ਨੂੰ ਪਤਾ ਆ। ਪਹਿਲਾਂ ਤਾਂ ਕਹਿ ਦਿੱਤਾ ਗਿਆ ਕਿ ਉਹਨੇ ਸੁਸਾਈਡ ਕਰ ਲਿਆ ਜੀ, ਖੁਦਕੁਸ਼ੀ ਕਰ ਲਈ, ਪਰ ਜਿੱਦਾਂ ਹੀ ਰਿਪੋਰਟ ਆਉਂਦੀ ਹੈ ਤਾਂ ਪਤਾ ਲੱਗਦਾ ਕਿ ਉਹਦੇ ਨਾਲ ਰੇਪ ਕੀਤਾ ਗਿਆ। ਉਹਦੀਆਂ ਅੱਖਾਂ ਦੇ ਵਿੱਚ ਉਹਦੀਆਂ ਐਨਕਾਂ ਦਾ ਕੱਚ ਪਾਇਆ ਗਿਆ, ਉਹਦੇ ਸਰੀਰ ਦੀਆਂ ਹੱਡੀਆਂ ਤੋੜ ਦਿੱਤੀਆਂ ਗਈਆਂ, ਉਹਨੂੰ ਮਾਰ ਦਿੱਤਾ ਗਿਆ। ਤੇ ਸਾਡੇ ਲੋਕ ਅੱਜ ਵੀ ਚੁੱਪ ਕਰਕੇ ਬੈਠੇ ਆ, ਬਹੁਤੇ ਲੋਕ ਚੁੱਪ ਕਰਕੇ ਬੈਠੇ ਆ, ਕਿਉਂਕਿ ਸਾਡੇ ਨਾਲ ਥੋੜ੍ਹੀ ਹੋਇਆ, ਇਹ ਤਾਂ ਕਿਸੇ ਦੇ ਨਾਲ ਹੋਇਆ। ਕਿਉਂਕਿ ਅਸੀਂ ਬੋਲਦੇ ਨਹੀਂ ਉਨਾ ਚਿਰ ਜਿੰਨਾ ਚਿਰ ਸਾਡੇ ਨਾਲ ਨਹੀਂ ਕੁਛ ਹੁੰਦਾ। ਤੇ ਵੱਧ ਤੋਂ ਵੱਧ ਅਸੀਂ ਕਰ ਵੀ ਕੀ ਸਕਦੇ ਹਾਂ? ਵੱਧ ਤੋਂ ਵੱਧ ਅਸੀਂ ਮੋਮਬੱਤੀਆਂ ਚੱਕਾਂਗੇ, ਪ੍ਰਦਰਸ਼ਨ ਕਰਾਂਗੇ, ਇਨਸਾਫ ਦੀ ਮੰਗ ਕਰਾਂਗੇ, ਤਾਂ ਹੋ ਸਕਦਾ ਹੈ ਕਿ ਕੁਝ ਸਾਲਾਂ ਦੇ ਵਿੱਚ ਜਾ ਕੇ ਇਨਸਾਫ ਮਿਲ ਵੀ ਜਾਵੇ। ਇਨਸਾਫ ਕਾਹਦਾ, ਉਹਨੂੰ ਫਾਂਸੀ ਦੇ ਦੇਣਗੇ ਵੱਧ ਤੋਂ ਵੱਧ। ਕੀ ਇਹ ਘਟਨਾ ਇੱਥੇ ਰੁਕ ਜੂਗੀ, ਇੱਥੇ ਬੱਸ ਹੋ ਜੂਗਾ, ਇਹ ਐਂਡ ਹੋਊਗਾ? ਨਹੀਂ। ਅੱਜ ਤੱਕ ਹੋਇਆ, ਇਹ ਤਾਂ ਸਾਹਮਣੇ ਆ ਗਿਆ ਨਾ ਰੇਪ ਜੋ ਹੋਇਆ, ਸਾਰਾ ਕੁਛ ਪਬਲਿਕ ਦੇ ਵਿੱਚ ਆ ਗਿਆ, ਮੀਡੀਆ ਦੇ ਵਿੱਚ ਖਬਰ ਆ ਗਈ। ਕਿੰਨੇ ਹੀ ਮੀਡੀਆ ਦੇ ਵਿੱਚ ਆਉਂਦਾ ਹੀ ਨਹੀਂ ਕੋਈ, ਦੱਸਦਾ ਹੀ ਨਹੀਂ ਕੋਈ ਆਣ ਕੇ ਵੀ ਮੇਰੇ ਨਾਲ ਇੱਦਾਂ ਹੋਇਆ। ਕਿੰਨੇ ਪਿੱਛੇ ਰਹਿ ਜਾਂਦੇ, ਚੁੱਪ ਕਰਕੇ ਆਪਣੇ ਘਰੇ ਬੈਠ ਜਾਂਦੇ ਆ, ਕਿਉਂਕਿ ਪਤਾ ਆ ਕਿਸੇ ਨੂੰ ਕੀ ਹੋਣਾ ਆ, ਬਦਨਾਮੀ ਹੋਣੀ ਹੈ। ਜਿਹੜਾ ਬਚ ਜਾਂਦਾ, ਜਿਹੜਾ ਤੇ ਇਸ ਤਰ੍ਹਾਂ ਜਹਾਨੋਂ ਤੁਰ ਜਾਂਦਾ ਆ, ਉਹਦੀ ਚਲੋ ਮੀਡੀਆ 'ਚ ਖਬਰ ਆ ਜਾਂਦੀ ਹੈ ਤੇ ਪਤਾ ਲੱਗ ਜਾਂਦਾ ਹੈ। ਪਤਾ ਨਹੀਂ ਸਾਡੇ ਸਮਾਜ ਦੇ ਵਿੱਚ ਲੋਕਾਂ ਦੇ ਦਿਮਾਗਾਂ ਦੇ ਵਿੱਚ ਇੰਨੀ ਗੰਦਗੀ ਕਿਉਂ ਭਰੀ ਹੋਈ ਆ, ਕਿਉਂ ਸਾਡੇ ਦੇਸ਼ ਦੇ ਵਿੱਚ ਹੀ ਇੱਦਾਂ ਹੁੰਦਾ ਆ। ਆ ਬਾਹਰਲੀਆਂ ਕੰਟਰੀਆਂ ਦੇ ਵਿੱਚ ਤਾਂ ਇੱਦਾਂ ਕਦੇ ਸੁਣਿਆ ਨਹੀਂ ਅਸੀਂ ਇੱਥੇ ਕੁਛ ਹੋਇਆ ਹੋਵੇ। ਸ਼ਰੇਆਮ ਲੋਕ ਘੁੰਮਦੇ ਆ, ਆਜ਼ਾਦ ਆ ਲੋਕ। ਸਾਡੇ ਦੇਸ਼ ਦੇ ਵਿੱਚ ਅੱਜ ਵੀ ਗੁਲਾਮੀ ਆ। ਫੇਰ ਕਹਿਣਗੇ ਗੁਲਾਮੀ ਕਿੱਦਾਂ ਆ? ਇਹ ਗੁਲਾਮੀ ਤਾਂ ਹੈ। ਔਰਤ ਇਕੱਲੀ ਕਿਤੇ ਜਾ ਸਕਦੀ ਆ? ਕਦੇ ਵੀ ਨਹੀਂ ਜਾ ਸਕਦੀ ਕਿਤੇ, ਕਿਤੇ ਨਹੀਂ ਔਰਤ ਇਕੱਲੀ ਨਿਕਲ ਸਕਦੀ, ਕਿਉਂਕਿ ਡਾਕਟਰ ਨੂੰ ਇੱਕ ਆਪਾਂ ਰੱਬ ਦਾ ਦਰਜਾ ਦਿੰਦੇ ਹਾਂ ਤੇ ਤੁਸੀਂ ਉਸ ਰੱਬ ਨੂੰ ਵੀ ਮਾਰ ਦਿੱਤਾ। ਤੇ ਕੀ ਉਮੀਦ ਕਰੋਗੇ ਜਿਹੜੀਆਂ ਕੁ- ਕੁੜੀਆਂ ਇਸ ਲਾਈਨ ਦੇ ਵਿੱਚ ਹੈਗੀਆਂ, ਡਾਕਟਰੀ ਲਾਈਨ ਦੇ ਵਿੱਚ ਹੈਗੀਆਂ, ਕਿੱਦਾਂ ਉਹ ਅੱਗੇ ਚੱਲ ਕੇ ਕਿਸੇ 'ਤੇ ਯਕੀਨ ਕਰਨਗੀਆਂ? ਕਿੱਦਾਂ ਰਾਤ ਦੀਆਂ ਡਿਊਟੀਆਂ ਲਾਉਂਦੀਆਂ, ਇੰਨੇ ਇੰਨੇ ਘੰਟੇ ਕੰਮ ਕਰਦੀਆਂ, ਕਿੱਦਾਂ ਉਹ ਕਰਿਆ ਕਰਨਗੀਆਂ? ਇਹਦਾ ਹੱਲ ਸਾਨੂੰ ਲੱਭਣਾ ਪੈਣਾ ਕੋਈ ਨਾ ਕੋਈ, ਤੇ ਇਹਦਾ ਹੱਲ ਕੁੜੀਆਂ ਹੀ ਲੱਭ ਸਕਦੀਆਂ, ਔਰਤਾਂ ਹੀ ਲੱਭ ਸਕਦੀਆਂ, ਹੋਰ ਕੋਈ ਨਹੀਂ ਕਰ ਸਕਦਾ ਇਸ ਚੀਜ਼ ਦਾ ਹੱਲ। ਕਿਉਂਕਿ ਜਿਹੜੇ ਅੱਜ ਕੱਲ੍ਹ ਸੱਤਾ ਦੇ ਵਿੱਚ ਬੈਠੇ ਆ ਲੋਕ, ਉਹ ਕਿੰਨੇ ਕੁ ਚੰਗੇ ਸਭ ਨੂੰ ਪਤਾ ਆ। ਕਿੰਨੇ ਬਾਬੇ ਇੱਥੇ ਬਲਾਤਕਾਰੀ ਤੁਰੇ ਫਿਰਦੇ ਆ, ਸਭ ਨੂੰ ਪਤਾ ਆ। ਤੇ ਕਿੱਥੋਂ ਤੁਸੀਂ ਉਮੀਦ ਕਰਦੇ ਆ ਕਿ ਤੁਹਾਡੇ ਵਾਸਤੇ ਕੋਈ ਬੋਲੂਗਾ, ਤੁਹਾਡੇ ਵਾਸਤੇ ਕੋਈ ਵਧੀਆ ਕਾਨੂੰਨ ਬਣਾਊਗਾ? ਇਹ ਕਦੇ ਨਹੀਂ ਹੋ ਸਕਦਾ। ਮੈਨੂੰ ਕਦੇ-ਕਦੇ ਲੱਗਦਾ ਹੁੰਦਾ ਕਿ ਤੁਸੀਂ ਇਸ ਆਪਣੀ ਹਾਲਤ ਦੀਆਂ ਜ਼ਿੰਮੇਵਾਰ ਖੁਦ ਹੋ।
ਕਿਉਂ ਮੈਂ ਗੱਲ ਕਹਿ ਰਿਹਾ? ਕਿਉਂਕਿ ਤੁਸੀਂ ਪੜ੍ਹਦੀਆਂ ਹੋ, ਲਿਖਦੀਆਂ ਹੋ, ਇੰਨਾ ਪੜ੍ਹ ਕੇ ਡਾਕਟਰ ਬਣਦੀਆਂ ਹੋ, ਵਕੀਲ ਬਣ ਜਾਂਦੀਆਂ, ਇੱਥੋਂ ਤੱਕ ਕਿ ਚੰਦ ਤੱਕ ਪਹੁੰਚ ਜਾਂਦੀਆਂ। ਕੀ ਗੱਲ, ਜੇ ਤੁਸੀਂ ਇੱਕ ਘਰ ਸਾਂਭ ਸਕਦੀਆਂ, ਦੇਸ਼ ਨਹੀਂ ਸਾਂਭ ਸਕਦੀਆਂ? ਤੁਸੀਂ ਨਹੀਂ ਇਸ ਦੇਸ਼ ਨੂੰ ਚਲਾ ਸਕਦੀਆਂ? ਚਲਾ ਸਕਦੀਆਂ। ਮੈਨੂੰ ਲੱਗਦਾ ਕਿ ਇਹਨਾਂ ਨਾਲੋਂ ਬਿਹਤਰ ਚਲਾ ਸਕਦੇ ਹੋ ਤੁਸੀਂ ਅਨਪੜ੍ਹਾਂ ਦੇ ਨਾਲੋਂ। ਜਿੰਨੇ ਅਨਪੜ੍ਹ ਅੱਜ ਕੱਲ੍ਹ ਕੁਰਸੀਆਂ 'ਤੇ ਬੈਠੇ ਹੋਏ ਆ, ਤੁਸੀਂ ਉਹਨਾਂ ਨਾਲੋਂ ਵਧੀਆ ਇਸ ਦੇਸ਼ ਨੂੰ ਚਲਾ ਸਕਦੀਆਂ। ਪਰ ਤੁਸੀਂ ਅੱਗੇ ਆਉਣੀ ਆ ਆਉਣਾ ਨਹੀਂ ਚਾਹੁੰਦੀਆਂ, ਹਿੰਮਤ ਨਹੀਂ ਕਰਨਾ ਚਾਹੁੰਦੀਆਂ, ਤੇ ਫਿਰ ਇਹ ਕੁਛ ਹੀ ਹੋਣਾ ਤੁਹਾਡੇ ਨਾਲ ਜੇ ਤੁਸੀਂ ਅੱਗੇ ਨਹੀਂ ਆਉਣਾ। ਹਰ ਅਹੁਦੇ 'ਤੇ ਤੁਹਾਨੂੰ ਪਹੁੰਚਣਾ ਚਾਹੀਦਾ ਆ। ਐਮ ਪੀ, ਐਮ ਐਲ ਏ, ਮੁੱਖ ਮੰਤਰੀ ਬਣੋ, ਪ੍ਰਧਾਨ ਮੰਤਰੀ ਬਣੋ ਇਸ ਦੇਸ਼ ਦੀਆਂ। ਕੀ ਗੱਲ ਆ, ਤੁਸੀਂ ਆ ਨਹੀਂ ਸਕਦੀਆਂ ਰਾਜਨੀਤੀ ਦੇ ਵਿੱਚ? ਆਓ ਤੇ ਦੇਸ਼ ਨੂੰ ਸੰਭਾਲੋ। ਇਹਨਾਂ ਦੇ ਕੋਲੋਂ ਕੱਖ ਨਹੀਂ ਹੋਣਾ। ਜਦੋਂ ਦਾ ਦੇਸ਼ ਆਜ਼ਾਦ ਹੋਇਆ ਨਾ, ਦੇਸ਼ ਨੂੰ ਇਹਨਾਂ ਨੇ ਖਤਮ ਕਰਕੇ ਰੱਖ ਦਿੱਤਾ। ਕੁਛ ਗੋਰੇ ਖਾ ਗਏ ਤੇ ਕੁਛ ਇਹਨਾਂ ਕਾਲਿਆਂ ਨੇ ਦੇਸ਼ ਨੂੰ ਖਾ ਲਿਆ। ਤੇ ਹੁਣ ਤੁਹਾਡੀ ਵਾਰੀ ਆ, ਜੇ ਤੁਸੀਂ ਕੁਛ ਕਰ ਸਕਦੀਆਂ, ਜੇ ਆਪਣੇ ਆਪ ਨੂੰ ਤੁਸੀਂ ਬਚਾਉਣਾ ਚਾਹੁੰਦੀਆਂ ਆ, ਤਾਂ ਤੁਹਾਨੂੰ ਰਾਜਨੀਤੀ ਦੇ ਵਿੱਚ ਆਉਣਾ ਪੈਣਾ, ਡਟ ਕੇ ਆਉਣਾ ਪੈਣਾ। ਸ਼ੁਰੂਆਤ ਤਾਂ ਕਰੋ, ਇੱਕ ਸਟੇਟ ਤੋਂ ਸ਼ੁਰੂਆਤ ਕਰੋ, ਕਿਸੇ ਸਟੇਟ ਦੇ ਵਿੱਚ ਖੜ੍ਹ ਜਾਓ, ਬਣਾਓ ਆਪਣੀਆਂ ਪਾਰਟੀਆਂ ਤੇ ਦਿਖਾ ਲਓ ਇਹਨਾਂ ਨੂੰ ਵੀ ਕਿੱਦਾਂ ਦੇਸ਼ ਚਲਾਈਦਾ। ਪਹਿਲਾਂ ਸਟੇਟਾਂ ਚਲਾਓ, ਫਿਰ ਇਸ ਦੇਸ਼ ਨੂੰ ਚਲਾਓ। ਆਓ ਰਾਜਨੀਤੀ ਦੇ ਵਿੱਚ ਡਟ ਕੇ। ਮੈਨੂੰ ਨਹੀਂ ਲੱਗਦਾ ਕਿ ਲੋਕ ਤੁਹਾਡਾ ਸਾਥ ਨਾ ਦੇਣਗੇ, ਦੇਣਗੇ ਲੋਕ ਤੁਹਾਡਾ ਸਾਥ। ਜਿਹੜੀਆਂ ਪੜ੍ਹੀਆਂ ਲਿਖੀਆਂ ਕੁੜੀਆਂ ਆ, ਉਹਨਾਂ ਨੂੰ ਵੱਧ ਤੋਂ ਵੱਧ ਇਸ ਲਾਈਨ ਦੇ ਵਿੱਚ ਆਉਣਾ ਚਾਹੀਦਾ, ਇਸ ਦੇਸ਼ ਨੂੰ ਸਾਂਭਣਾ ਚਾਹੀਦਾ ਜੇ ਇਸ ਦੇਸ਼ ਨੂੰ ਬਚਾਉਣਾ। ਨਹੀਂ ਤਾਂ ਇਹ ਕੁਛ ਹੀ ਹੋਣਾ ਆ ਜੋ ਕੁਛ ਹੋ ਰਿਹਾ ਆ। ਹੋ ਸਕਦਾ ਮੇਰੀਆਂ ਗੱਲਾਂ ਬਹੁਤੀਆਂ ਕਿਸੇ ਨੂੰ ਬੁਰੀਆਂ ਲੱਗਣਗੀਆਂ, ਕਹਿਣਾ ਰਾਜਨੀਤੀ ਦੀਆਂ ਗੱਲਾਂ ਕਰਦੇ ਆ, ਪਰ ਰਾਜਨੀਤੀ ਹੀ ਸਾਰਾ ਕੁਛ ਕਰ ਸਕਦੀ ਆ। ਜਿੰਨਾ ਚਿਰ ਤੁਸੀਂ ਪਾਵਰ 'ਚ ਨਹੀਂ ਆਉਂਦੇ, ਤੁਸੀਂ ਆਪਣੇ ਵਾਸਤੇ ਕੁਛ ਨਹੀਂ ਕਰ ਸਕਦੇ। ਇਹਨਾਂ ਨੇ ਕੁਛ ਨਹੀਂ ਕਰਨਾ। ਇੱਥੇ ਬਲਾਤਕਾਰੀ ਬਾਬੇ ਘੁੰਮਣ ਦਾ ਸ਼ਰੇਆਮ, ਇਹ ਲੀਡਰ, ਕਰਪਟ ਲੀਡਰ ਘੁੰਮਣ ਦਾ ਆ ਨਸ਼ੇੜੀ ਇੱਥੇ। ਕੀ ਕਰੋਗੇ ਤੁਸੀਂ? ਇਹਨਾਂ ਕੋਲੋਂ ਨਾ ਤਾਂ ਨਸ਼ਾ ਬੰਦ ਹੁੰਦਾ, ਨਾ ਇਸ ਦੇਸ਼ ਦੀ ਇਕੋਨਮੀ ਸਾਂਭ ਹੁੰਦੀ ਹੈ। ਕਿੱਥੇ ਲੈ ਗਏ ਇਸ ਦੇਸ਼ ਨੂੰ? ਅਸੀਂ ਇਸ ਪਾਸੇ ਤਾਂ ਸੋਚਦੇ ਨਹੀਂ, ਅਸੀਂ ਸੋਚਦੇ ਹਾਂ ਸਿਰਫ ਜਾਤ ਪਾਤ ਧਰਮ ਦੇ ਨਾਂ 'ਤੇ ਲੋਕਾਂ ਨੂੰ ਲੜਾਈ ਚੱਲੋ ਤੇ ਬਸ ਆਪਣੀ ਕੁਰਸੀ ਬਚਾ ਕੇ ਰੱਖੋ ਬਸ। ਤੇ ਕੁੜੀਓ, ਤਗੜੀਆਂ ਹੋ ਜਾਓ, ਜੇ ਆਪਣੇ ਆਪ ਨੂੰ ਬਚਾਉਣਾ ਆ ਤਾਂ ਡਟ ਕੇ ਮੈਦਾਨ 'ਚ ਆਓ। ਤੇ ਇਹਨਾਂ ਮੋਮਬੱਤੀਆਂ ਜਗਾਉਣ ਦਾ ਤਾਂ ਕੋਈ ਫਾਇਦਾ ਨਹੀਂ। ਜਿੰਨੀਆਂ ਮਰਜ਼ੀ ਜਗਾ ਲਓ, ਜਿੰਨੀਆਂ ਮਰਜ਼ੀ ਘੁੰਮ ਲਓ, ਇਨਸਾਫ ਮੰਗ ਲਓ। ਅੱਜ ਇਨਸਾਫ ਲੈ ਵੀ ਲਓਗੇ, ਕੱਲ੍ਹ ਨੂੰ ਹੋਰ ਤਿਆਰ ਆ, ਕਿਉਂਕਿ ਇਹ ਕੁੱਤੇ ਲੋਕ ਇੱਦਾਂ ਨਹੀਂ ਸੁਧਰਨ ਵਾਲੇ ਹੈਗੇ। ਇਹਨਾਂ ਦੇ ਗਲਾਂ 'ਚ ਤੁਹਾਨੂੰ ਪਟੇ ਪਾਉਣੇ ਪੈਣੇ ਆ, ਤੁਹਾਨੂੰ ਮੈਦਾਨ 'ਚ ਉਤਰਨਾ ਪੈਣਾ। ਅਤੇ ਜਿਹੜੀਆਂ ਕੁੜੀਆਂ ਨਾਈਟ ਡਿਊਟੀ ਕਰਦੀਆਂ ਜਾਂ ਕੋਈ ਵੀ ਇੱਦਾਂ ਦੇ ਕੰਮ 'ਤੇ ਹੁੰਦੀਆਂ ਆ, ਆਪਣੇ ਕੋਲ ਕੋਈ ਨਾ ਕੋਈ ਚੀਜ਼ ਜ਼ਰੂਰ ਰੱਖਿਆ ਕਰੋ, ਕੋਈ ਹਥਿਆਰ ਛੋਟਾ ਮੋਟਾ, ਆਪਦੀ ਸੇਫਟੀ ਵਾਸਤੇ ਕੁਛ ਨਾ ਕੁਛ ਜ਼ਰੂਰ ਰੱਖੋ, ਫੇਰ ਹੀ ਤੁਸੀਂ ਸੇਫ ਹੋ ਸਕਦੀਆਂ ਆ। ਅਤੇ ਬਾਕੀ ਰੱਬ ਹੀ ਰਾਖਾ ਆ ਇਸ ਦੇਸ਼ ਦਾ। ਅਤੇ ਜੇ ਮੇਰੀ ਗੱਲ ਤੁਹਾਨੂੰ ਇੱਕ ਵੀ ਚੰਗੀ ਲੱਗੀ ਆ, ਕਿਰਪਾ ਕਰਕੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਅਤੇ ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਦਿਓ। ਬੜੇ ਟਾਈਮ ਬਾਅਦ ਵੀਡੀਓ ਬਣਾਈ ਹੈ, ਕਿਉਂਕਿ ਵੀਡੀਓ ਸਾਡੀਆਂ ਬੰਦ ਹੀ ਕਰ ਦਿੱਤੀਆਂ ਜਾਂਦੀਆਂ। ਚੰਗਾ ਜੀ, ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ। ਰੱਬ ਰਾਖਾ।